ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਲੱਗੀਆਂ ਅਕਾਲੀ ਦਲ ਨੂੰ ਝਟਕਾ ਲੱਗਣ ਦੀਆਂ ਖਬਰਾਂ ਦੇ ਤਹਿਤ ਹਲਕਾ ਸ਼ਾਹਕੋਟ ਤੋਂ ਵਿਧਾਇਕ ਜਥੇਦਾਰ ਅਜੀਤ ਸਿੰਘ ਕੌਹਾੜ ਦੇ ਵੱਲੋਂ ਲੋਹੀਆਂ ਦੇ ਪਾਰਕਲੈਂਡ ਪੈਲੇਸ ਦੇ ਵਿੱਚ ਆਪਣੀ ਪਾਰਟੀ ਦੇ ਅਹੁਦੇਦਾਰਾਂ ਅਤੇ ਵਰਕਰਾਂ ਨੂੰ ਲੈ ਕੇ ਇੱਕ ਹੰਗਾਮੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਅਜੀਤ ਸਿੰਘ ਕੌਹਾੜ ਨੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਜਥੇਦਾਰ ਸ਼ਿੰਗਾਰਾ ਸਿੰਘ ਮੈਂਬਰ ਐਸਜੀਪੀਸੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਸਾਲ ਪਹਿਲਾਂ ਹੀ ਉਸ ਦੀ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ ਅਤੇ ਫਿਰ ਉਹ ਇੱਕ ਸਾਲ ਪਹਿਲਾਂ ਪੰਜਾਬ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਹਮਾਇਤ ਦੇ ਵਿੱਚ ਜੁਟ ਗਿਆ ਸੀ ਅਤੇ ਹੁਣ ਕਾਂਗਰਸ ਦੀ ਸਰਕਾਰ ਆਉਣ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਜਾਣ ਤੇ ਕਹਿ ਰਿਹਾ ਕਿ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਦਾਖਲ ਹੋਇਆ, ਪਰੰਤੂ ਉਹ ਤਾਂ ਪਹਿਲਾਂ ਹੀ ਬਰਖਾਸਤ ਹੋ ਚੁੱਕਿਆ ਹੈ ਅਤੇ ਇਸ ਨਾਲ ਅਕਾਲੀ ਦਲ ਬਾਦਲ ਨੂੰ ਕੋਈ ਝਟਕਾ ਨਹੀਂ ਲੱਗਿਆ।
ਨਾਰਾਜ਼ਗੀ ਨਹੀਂ ਹੁੰਦੀ, ਪਰ ਇਸ ਗੱਲ ਦੀ ਨਾਰਾਜ਼ਗੀ ਜ਼ਰੂਰ ਆ ਕਿ ਵੇਖੋ, ਹੁਣ ਅਖਬਾਰਾਂ 'ਚ ਖਬਰਾਂ ਲਵਾਤੀਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ। ਦੱਸੋ, ਮੈਂ ਪਹਿਲਾਂ ਵੀ ਤੁਹਾਨੂੰ ਅਰਜ਼ ਕਰੀ ਹੈ ਭਈ ਸ਼੍ਰੋਮਣੀ ਅਕਾਲੀ ਦਲ ਦਾ ਇਹ ਪੰਜ ਵਾਰੀ ਤਾਂ ਮੈਂ ਇਲੈਕਸ਼ਨ ਕੰਟੀਨਿਊ ਜਿੱਤਿਆ, ਇੱਕ ਵਾਰੀ ਪੋਸਟਪੋਨ ਹੋ ਗਈ। ਚਾਰ ਵਾਰੀ ਸ਼੍ਰੋਮਣੀ ਅਕਾਲੀ ਦਲ 'ਚ ਸਾਹਿਬ ਬਲਵੰਤ ਸਿੰਘ ਜੀ, ਜਿਹੜੇ ਸਾਬਕਾ ਖਜ਼ਾਨਾ ਮੰਤਰੀ ਹੈ, ਉਹ ਇਸ ਹਲਕੇ ਤੋਂ ਜਿੱਤੇ। ਤਾਂ ਇੱਕ ਵਾਰੀ ਲੋਹੀਆਂ ਤੋਂ ਹੀ ਸੀ, ਉਹ ਜਿੱਤਿਆ। ਇੱਕ ਵਾਰੀ ਸਾਹਿਬ ਦਰਬਾਰਾ ਸਿੰਘ ਵੀ ਅਕਾਲੀ ਦਲ ਦੀ ਸਪੋਰਟ ਲੈ ਕੇ ਜਿੱਤਿਆ। ਇੱਥੇ ਕੋ ਤਕਰੀਬਨ ਬਾਰਾਂ ਅਸੈਂਬਲੀ ਦੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਜਿੱਤੀ ਹੈ। ਤੇ ਹੁਣ ਇੱਕ ਬੰਦੇ ਦੋ ਚਾਰ ਉੱਠ ਕੇ ਆਖਣ ਵੀ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਲੱਗ ਗਿਆ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਆ। ਚਾਹੇ ਇਲੈਕਸ਼ਨ ਇਹ ਪਾਰਟੀ ਮੈਨੂੰ ਲੜਾਵੇ, ਚਾਹੇ ਮੇਰੇ ਕਿਸੇ ਤੋਂ ਹੋਰ ਸਾਥੀ ਨੂੰ ਲੜਾਵੇ, ਇਹ ਤਾਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਹਲਕਾ ਪੱਕੇ ਤੌਰ ਤੇ ਰਹਿਣਾ। ਐਤਕਾਂ ਵੇਲੋਂ ਕਿੰਨੀ ਹਨੇਰੀ ਸੀ। ਇਹ ਕੋਈ ਮੈਨੂੰ ਵੋਟਾਂ ਨਹੀਂ ਪੈਂਦੀਆਂ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਸਾਡੇ ਲੋਕ ਵੋਟ ਪਾਉਂਦੇ ਆ।
ਲੋਹੀਆਂ ਖਾਸ ਤੋਂ ਸੁਖਬੀਰ ਸਿੰਘ ਤਲਵਾੜ ਦੇ ਨਾਲ ਲਵਪ੍ਰੀਤ ਸਿੰਘ ਦੀ ਰਿਪੋਰਟ, Pehredar ਟੀਵੀ।